ਇੱਧਰ ਬਾਬਾ ਜੀ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਤੇ ਗੁਰਦੁਆਰਾ ਮੰਨਣਹਾਣਾ ਸਾਹਿਬ ਜੀ ਦੀ ਵੀ ਤਸਵੀਰ ਲੱਗੀ ਹੋਈ ਆ। ਲਓ ਬਾਈ, ਰਾਜਾ ਸਾਹਿਬ ਜੀ ਦੇ ਪਿੰਡ ਆ ਗਏ ਆ। ਇਹ ਜਗ੍ਹਾ ਵੀ ਕਾਫੀ ਸੋਹਣੀ ਬਣੀ ਹੋਈ ਆ। ਚੱਲਦੇ ਅੰਦਰ ਤੇ ਟੇਕਦੇ ਆ ਮੱਥਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਇੱਕ ਨਵੇਂ ਵਲੌਗ 'ਚ। ਅੱਜ ਚੱਲਦੇ ਆਂ ਬਾਈ ਮੋਟਰਸਾਈਕਲ ਦਾ ਮੂਹਰਲਾ ਟਾਇਰ ਪਵਾਉਣ। ਇਹ ਜ਼ਿਆਦਾ ਘਸ ਗਿਆ ਆ, ਅੱਜ ਨਵਾਂ ਪਵਾ ਦੇਣਾ ਬਾਈ। ਚੱਲਦੇ ਆਂ ਹੁਣ ਕੋਟ ਸ਼ਹਿਰ ਨੂੰ ਤੇ ਮਿਲਦੇ ਆਂ ਤੁਹਾਨੂੰ ਉੱਥੇ ਜਾ ਕੇ। ਮਿੱਤਰੋ, ਸਾਡੀ ਬਣ ਗਈ ਸਲਾਹ, ਰਸਤੇ 'ਚ ਆਉਂਦੇ ਆਉਂਦੇ ਟਾਇਰ ਪਵਾ ਕੇ ਆਪਾਂ ਅੱਜ ਜਾਣਾ ਪਿੰਡ ਮੰਨਣਹਾਣਾ, ਰਾਜਾ ਸਾਹਿਬ ਜੀ ਦੇ ਜੱਦੀ ਪਿੰਡ, ਤੇ ਉੱਥੇ ਜਾ ਕੇ ਟੇਕਦੇ ਆਂ ਮੱਥਾ ਤੇ ਤੁਹਾਨੂੰ ਵੀ ਕਰਾਉਂਦੇ ਆਂ ਦਰਸ਼ਨ। ਆਜੋ ਚੱਲੀਏ। ਬਾਈ ਆਪਾਂ ਆ ਗਏ ਪਰਮਾਰ ਇਲੈਕਟ੍ਰੀਸ਼ਨ ਦੀ ਦੁਕਾਨ ਤੇ। ਇੱਥੇ ਬਾਈ ਚਾਰੇ ਟਾਇਰ ਆ, ਚਾਰੇ ਸੀਏਟ ਦੇ। ਆਪਾਂ ਉੱਪਰਲਾ ਪਸੰਦ ਕੀਤਾ ਆਹ ਵਾਲਾ, ਤੇ ਚਲੋ ਚੱਲਦੇ ਆਂ ਲੈ ਕੇ। ਲਿਆ ਕੇ ਟਾਇਰ ਬਾਈ ਆਪਾਂ ਪਹੁੰਚ ਗਏ ਦੁਕਾਨ ਦੇ ਉੱਤੇ, ਤੇ ਆ ਬਾਈ ਸਾਡਾ ਟਾਇਰ ਲੱਗ ਪਿਆ ਪਾਉਣ, ਤੇ ਉਹ ਮੋਟਰਸਾਈਕਲ ਉਧਰ ਖੜਾ ਆ ਬਾਈ, ਟਾਇਰ ਖੋਲਿਆ ਆ। ਤੇ ਟਾਇਰ ਪਵਾ ਕੇ ਚੱਲਦੇ ਆਂ ਬਾਈ ਪਿੰਡ ਮੰਨਣਹਾਣਾ ਤੇ ਉੱਥੇ ਟੇਕਦੇ ਆਂ ਮੱਥਾ ਤੇ ਤੁਹਾਨੂੰ ਵੀ ਕਰਾਉਂਦੇ ਆਂ ਦਰਸ਼ਨ। ਬਸ 10 ਕੁ ਮਿੰਟ ਦਾ ਕੰਮ ਆ ਬਾਈ, ਟਾਇਰ ਪੈ ਜਾਣਾ ਆ ਤੇ ਫਿਰ ਚੱਲਦੇ ਆਂ। ਬਾਈ ਮੀਂਹ ਪੈਣ ਕਰਕੇ ਚੋਏ ਬੜਾ ਆਇਆ, ਸਾਹਮਣੇ ਪਾਣੀ ਦੇਖੋ ਕਿੰਨਾ ਆ, ਪਰ ਕੋਈ ਨਹੀਂ, ਕਰਦੇ ਆਂ ਪਾਰ ਤੇ ਚੱਲਦੇ ਆਂ ਦੂਜੀ ਸਾਈਡ। ਲਓ ਮਿੱਤਰੋ, ਆਪਾਂ ਪਹੁੰਚ ਗਏ ਜਗ੍ਹਾ ਦੇ ਉੱਤੇ। ਇਹ ਜਗ੍ਹਾ ਬਾਈ ਮੰਨਣਹਾਣਾ ਤੇ ਆਹ ਇਮਾਰਤ ਬਹੁਤ ਉੱਚੀ ਆ ਬਾਈ, ਕਾਫੀ ਦੂਰੋਂ ਦਿਖਦੀ ਆ ਤੇ ਕਾਫੀ ਜ਼ਿਆਦਾ ਸਕੂਨ ਤੇ ਸ਼ਾਂਤੀ ਆ ਬਾਈ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਇੱਧਰ ਦਰਬਾਰ ਸਾਹਿਬ ਆ, ਟੇਕਦੇ ਆ ਮੱਥਾ ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ। ਚਲੋ ਆਜੋ। ਮੱਥਾ ਟੇਕਣ ਤੋਂ ਪਹਿਲਾਂ ਬਾਈ ਅਸੀਂ ਆ ਗਏ ਸੀ ਮੰਨਣਹਾਣਾ ਸਾਹਿਬ ਜੀ ਦੇ ਸਰੋਵਰ ਦੇ ਵਿੱਚ। ਕਾਫੀ ਵੱਡਾ ਸਰੋਵਰ ਆ ਤੇ ਕਾਫੀ ਸਾਫ਼ ਪਾਣੀ, ਤੇ ਇੱਧਰ ਪਾਰਕ ਆ ਬਾਈ, ਕਾਫੀ ਜ਼ਿਆਦਾ ਵਧੀਆ ਤੇ ਸੋਹਣੀ ਪਾਰਕ ਆ, ਕਾਫੀ ਮੇਨਟੇਨ ਕੀਤੀ ਹੋਈ ਆ ਤੇ ਸਰੋਵਰ ਵੀ ਕਾਫੀ ਵੱਡਾ ਆ ਬਾਈ। ਤੇ ਚਲੋ ਹੱਥ ਮੂੰਹ ਧੋ ਕੇ ਤੇ ਚੱਲਦੇ ਆ ਮੱਥਾ ਟੇਕਣ। ਦਰਬਾਰ ਸਾਹਿਬ ਦੀ ਐਂਟਰੀ ਤੇ ਮਿੱਤਰੋ ਲਿਖਿਆ ਕਿ ਸਿਰ ਢੱਕ ਕੇ ਜਾਓ ਜੀ। ਚਲੋ ਚੱਲਦੇ ਆਂ ਦਰਬਾਰ ਸਾਹਿਬ ਦੇ ਅੰਦਰ ਤੇ ਟੇਕਦੇ ਆਂ ਮੱਥਾ। ਕਾਫੀ ਸਾਰੀਆਂ ਪੌੜੀਆਂ ਆ ਬਾਈ, ਇਹਨਾਂ ਨੂੰ ਚੜ੍ਹ ਕੇ ਚੱਲਦੇ ਆਂ ਉੱਪਰ ਤੇ ਕਰਾਉਂਦੇ ਆਂ ਤੁਹਾਨੂੰ ਵੀ ਦਰਸ਼ਨ। ਲਓ ਬਾਈ, ਦਰਬਾਰ ਸਾਹਿਬ ਦਾ ਗੇਟ ਖੋਲ੍ਹਦੇ ਆਂ ਤੇ ਚੱਲਦੇ ਆਂ ਅੰਦਰ। ਸਤਨਾਮ ਸ਼੍ਰੀ ਵਾਹਿਗੁਰੂ। ਬਾਈ ਇਸ ਤੋਂ ਅੱਗੇ ਕੈਮਰਾ ਅਲਾਊਡ ਨਹੀਂ ਆ। ਮੈਂ ਬਾਬਾ ਜੀ ਤੋਂ ਪੁੱਛਿਆ ਸੀ, ਉਹ ਕਹਿੰਦੇ ਕਿ ਬਾਹਰ ਖੜ੍ਹ ਕੇ ਗੇਟ ਦੇ ਕੋਲ ਜਿੰਨੀ ਮਰਜ਼ੀ ਵੀਡੀਓ ਬਣਾ ਲਓ। ਤੇ ਕਾਫੀ ਵੱਡੀ ਇਮਾਰਤ ਆ ਬਾਈ, ਕਾਫੀ ਦੂਰੋਂ ਦਿਖਦੀ ਆ। ਦੇਖੋ ਕਿੰਨੀ ਖੁੱਲ੍ਹੀ ਸਪੇਸ ਆ ਤੇ ਕਾਫੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਆ ਤੇ ਕਾਫੀ ਵੱਡਾ ਵੀ ਆ। ਲਓ ਬਾਈ, ਇੱਕ ਇਹ ਜਗ੍ਹਾ ਹੈ, ਇੱਧਰ ਮੱਥਾ ਟੇਕਦੇ ਆ ਹੁਣ ਜਾ ਕੇ। ਗੇਟ ਨੂੰ ਖੋਲ੍ਹ ਕੇ ਚੱਲਦੇ ਆ ਬਾਈ ਅੰਦਰ, ਜਾ ਕੇ ਕਰਾਉਂਦੇ ਆ ਬਾਈ ਤੁਹਾਨੂੰ ਵੀ ਦਰਸ਼ਨ ਬਾਬਾ ਜੀ ਦੇ। ਇੱਧਰ ਬਾਬਾ ਜੀ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਤੇ ਗੁਰਦੁਆਰਾ ਮੰਨਣਹਾਣਾ ਸਾਹਿਬ ਜੀ ਦੀ ਵੀ ਤਸਵੀਰ ਲੱਗੀ ਹੋਈ ਆ। ਦੇਖੋ, ਕਰੋ ਦਰਸ਼ਨ। ਬਾਈ ਇਹ ਜਗ੍ਹਾ ਸੰਤ ਬਾਬਾ ਹਰੀ ਸਿੰਘ ਜੀ ਦੀ ਆ, ਅੰਗੀਠਾ ਸਾਹਿਬ ਲਿਖਿਆ ਹੋਇਆ ਆ ਬਾਹਰ। ਤੇ ਚਲੋ ਚੱਲਦੇ ਆਂ ਅੰਦਰ, ਟੇਕਦੇ ਆਂ ਮੱਥਾ, ਖੋਲ੍ਹਦੇ ਆਂ ਗੇਟ ਬਾਈ। ਕਾਫੀ ਸੋਹਣੀ ਜਗ੍ਹਾ ਆ ਬਾਈ ਇਹ ਵੀ ਅੰਦਰੋਂ। ਜਗ੍ਹਾ ਬਾਈ ਸਾਰੀਆਂ ਬਹੁਤ ਸੋਹਣੀਆਂ ਤੇ ਸ਼ਾਂਤ ਆ। ਕਾਫੀ ਜ਼ਿਆਦਾ ਸਕੂਨ ਮਿਲਦਾ ਬਾਈ ਮਨ ਨੂੰ ਮੱਥਾ ਟੇਕ ਕੇ।
ਮਿੱਤਰੋ, ਇਹ ਗੁਰਦੁਆਰਾ ਸਾਹਿਬ ਦੀ ਐਂਟਰੀ ਹੈ ਇੱਧਰ, ਤੇ ਇੱਧਰੋਂ ਹੀ ਅਸੀਂ ਆਏ ਸੀਗੇ। ਇੱਧਰ ਮੇਰੇ ਹਿਸਾਬ ਨਾਲ ਪਾਰਕਿੰਗ ਬਣੀ ਹੋਈ ਆ ਮੋਟਰਸਾਈਕਲਾਂ ਗੱਡੀਆਂ ਦੀ, ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ। ਤੇ ਇੱਧਰਲੀ ਸਾਈਡ ਬਾਈ ਪਾਰਕ ਬਣੀ ਹੋਈ ਆ, ਤੇ ਉਹ ਸਾਹਮਣੇ ਲੰਗਰ ਹਾਲ ਲਿਖਿਆ ਹੋਇਆ। ਇੱਧਰ ਇਮਾਰਤ ਬਣੀ ਹੋਈ ਆ ਬਾਈ, ਬਹੁਤ ਦੂਰੋਂ ਦਿਖਦੀ ਤੇ ਕਾਫੀ ਉੱਚੀ ਇਮਾਰਤ ਆ ਇਹ। ਤੇ ਹੁਣ ਚੱਲਦੇ ਆ ਬਾਈ ਆਪਾਂ ਰਾਜਾ ਸਾਹਿਬ ਜੀ ਦੇ ਜੱਦੀ ਪਿੰਡ ਤੇ ਉੱਥੇ ਟੇਕਦੇ ਆ ਮੱਥਾ। ਬਣੇ ਰਹੋ ਬਲੌਗ ਦੇ ਨਾਲ। ਲਓ ਬਾਈ, ਰਾਜਾ ਸਾਹਿਬ ਜੀ ਦੇ ਪਿੰਡ ਆ ਗਏ ਆ। ਇਹ ਜਗ੍ਹਾ ਵੀ ਕਾਫੀ ਸੋਹਣੀ ਬਣੀ ਹੋਈ ਆ। ਚੱਲਦੇ ਅੰਦਰ ਤੇ ਟੇਕਦੇ ਆ ਮੱਥਾ। ਲਓ ਬਾਈ, ਕੈਮਰੇ ਦੀ ਪਰਮਿਸ਼ਨ ਲੈ ਕੇ ਅਸੀਂ ਆ ਗਏ ਅੰਦਰ ਤੇ ਚੱਲਦੇ ਆ ਟੇਕਣ ਮੱਥਾ। ਬਾਈ, ਜਗ੍ਹਾ ਬਿਲਕੁਲ ਸੇਮ ਬਣੀ ਹੋਈ ਹੈ ਜਿੱਦਾਂ ਮਜਾਰੇ ਪਿੰਡ ਦੇ ਵਿੱਚ ਬਣੀ ਹੋਈ ਆ। ਉੱਪਰ ਫੁੱਲਾਂ ਦੇ ਨਾਲ ਜੈ ਰਾਜੇ ਦੀ ਲਿਖਿਆ ਹੋਇਆ ਬਾਈ, ਬਹੁਤ ਸੋਹਣਾ। ਤੇ ਸਾਹਮਣੇ ਬਾਈ ਲਿਖਿਆ ਹੋਇਆ ਜੱਦੀ ਪਿੰਡ ਮੰਨਣਹਾਣਾ ਰਾਜਾ ਸਾਹਿਬ ਜੀ ਦਾ, ਜਿੱਥੇ ਆਪਾਂ ਖੜੇ ਹੋਏ ਆ। ਤੇ ਰਾਜਾ ਬਲੀ ਕਰ ਭਲੀ ਰਾਜਾ ਬਲੀ ਲਿਖਿਆ ਹੋਇਆ ਬਾਈ ਸਾਰੇ ਪਾਸੇ। ਮੈਂ ਤਾਂ ਬਾਈ ਪਹਿਲੀ ਵਾਰ ਆਇਆ ਇਸ ਜਗ੍ਹਾ ਦੇ ਉੱਤੇ। ਜੇ ਕੋਈ ਮੇਰਾ ਵੀਰ ਆਇਆ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਜਗ੍ਹਾ ਬਾਈ ਪਿੰਡ ਮੰਨਣਹਾਨੇ ਦੇ ਵਿੱਚ ਸਥਿਤ ਹੈ। ਕਰੋ ਦਰਸ਼ਨ ਬਾਈ। ਇੱਧਰ ਗੁਰਦੁਆਰਾ ਸਾਹਿਬ ਲਿਖਿਆ ਹੋਇਆ ਹੈ, ਚੱਲਦੇ ਹਾਂ ਉੱਪਰ ਤੇ ਟੇਕਦੇ ਹਾਂ ਮੱਥਾ। ਲਓ ਬਾਈ, ਅਸੀਂ ਆ ਗਏ ਦਰਬਾਰ ਸਾਹਿਬ ਦੇ ਅੰਦਰ ਤੇ ਕਾਫੀ ਜ਼ਿਆਦਾ ਵੱਡੀ ਸਪੇਸ ਦੇ ਵਿੱਚ ਦਰਬਾਰ ਸਾਹਿਬ ਬਣਿਆ ਹੋਇਆ ਹੈ ਰਾਜਾ ਸਾਹਿਬ ਜੀ ਦੀ ਜਗ੍ਹਾ ਤੇ। ਕਰੋ ਦਰਸ਼ਨ। ਤੇ ਇੱਧਰ ਬਾਈ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਇੱਧਰ ਅਰਦਾਸ ਲੱਗੀ ਹੋਈ ਆ ਤੇ ਪੰਜ ਪਿਆਰਿਆਂ ਦੇ ਨਾਮ ਲਿਖੇ ਹੋਏ ਹਨ। ਕਰੋ ਦਰਸ਼ਨ ਬਾਈ, ਟੇਕੋ ਮੱਥਾ। ਗੁਰਦੁਆਰਾ ਸਾਹਿਬ ਦੇ ਬਾਹਰ ਆਉਂਦੇ ਆ ਬਾਈ ਦੇਖਣ ਨੂੰ ਮਿਲਦੀ ਆ ਵੱਡੀ ਸਾਰੀ ਸ਼ੈੱਡ। ਤੇ ਬਲੌਗ ਦੀ ਕਰਦੇ ਆ ਸਮਾਪਤੀ। ਵਧੀਆ ਲੱਗੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।